ਤੁਹਾਨੂੰ ਜਦੋਂ ਮਾਤਾ ਮਧਨ ਦੇ ਉਸਦੀ ਮਾਤਾ ਨੂੰ ਬਹੁਤ දුਕ ਲੱਗਾ ਉਹ ਜਦ ਲਈ ਮੌਤ ਹੋਵਾ ਮਧਨ ਦੇ ਉਸਦੀ ਮਾਤਾ ਨੂੰ ਬਹੁਤ ساری ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ ਮਧਨ ਇੱਕ ਹੌਲੀ ਹੌਲੀ ਜਿੰਨ ਬੀਤ ਗਏ ਹੁਣ ਮਧਨ ਵੀ ਵੱਡਾ ਹੋ ਗਿਆ ਸੀ ਇੱਕ ਦਿਨ ਮਦਨ ਨੇ ਆਪਣੀ ਮਾਤਾ ਨਾਲ ਕਿਹਾ ਕਿ ਮੈਂ ਪੜ੍ਹਨਾ ਚਾਹੁੰਦਾ ਹਾਂ ਮਧਨ ਦੀ ਮਾਤਾ ਨੇ ਕਿਹਾ ਕਿ ਠੀਕ ਹੈ ਬੇਟਾ ਤੁਸੀਂ ਲਾਗੇ ਪੜ੍ਹਾਈ ਕਰ ਮੈਂ ਤੇਰਾ ਦਾਖਲਾ ਕਰ ਦਿੱਤੀ ਦਰਵਾਜ਼ਾ ਦਿੱਤੀ

अपनी माता होना है बदल की माता ने कहा है तू फौज भर्ती हो जागी मदर ने फौज की भारती से बड़ी मेहनत तैयारी मदर पूरी तरह Thank you.